ਦੇਖੋ ਜਲੋਂ ਦੀ ਭਾਜਪਾ ਜਿਹੜੀ ਆ ਕੇਂਦਰ ਦੇ ਵਿੱਚ ਆਈ ਆ ਪਿਛਲੇ 10 ਸਾਲਾਂ ਤੋਂ ਐਸਸੀ ਐਸਟੀ ਤੇ ਘੱਟ ਗਿਣਤੀਆਂ ਦੇ ਉੱਪਰ ਜਿਹੜਿਆ ਕਾਨੂੰਨ ਥੋਪੇ ਜਾ ਰਹੇ ਨੇ ਕਿਸਾਨਾਂ ਤੇ ਕਾਨੂੰਨ ਥੋਪੇ ਗਏ ਇਹ ਜਿਹੜਾ ਬਤੀਰਾ ਆ ਇਹ ਫਾਸੀਵਾਦੀ ਬਤੀਰਾ ਆ ਇਹ ਹਿਟਲਰ ਦਾ ਜਿਹੜਾ ਨਾ ਇੱਕ 파ਟ ਆ ਇਹ ਹੋਇਆ ਇਸ ਵੇਲੇ ਦੇਸ਼ ਦੇ ਵਿੱਚ ਚੱਲ ਰਿਹਾ ਹੈ ਕਿ ਹਿਟਲਰਦੀ ਵਾਦੀ ਜਿਹੜੀ ਆ ਮਤਲਬ ਐਟੀਟਿਊਡ ਲੈ ਕੇ ਤੇ ਇਹ ਕੰਮ ਕਰਨੇ ਸੋ ਭਾਰਤ ਦੇ ਲੋਕ ਜਿਹੜੇ ਆ ਉਹ ਬਹੁਤ ਇਹਨਾਂ ਗੱਲਾਂ ਤੋਂ ਤੰਗ ਨੇ ਔਰ ਇਹੋ ਜੇ ਕਾਨੂੰਨ ਲਿਆ ਕੇ ਲੋਕਾਂ ਦਾ ਜਿਹੜਾ ਅਸਲ ਜਿਹੜਾ ਧਿਆਨ ਆ ਮੁੱਧਿਆ ਤੋਂ ਇਹ ਪਟਕਾਉਣ ਦੇ ਲਈ ਵੀ ਇੱਕ ਇਟ ਇਸ ਦੀ ਆਰਟ ਆਫ ਪੋਲਿਸੀ ਆਫ ਮਤਲਬ ਬੀਜੇਪੀ ਗਵਰਨਮੈਂਟ ਸੋ ਇਸ ਕਰਕੇ ਅਸੀਂ ਇੱਥੇ ਅੱਜ ਤਾਂ ਇਕੱਠੇ ਹੋਏ ਆ ਕਿ ਪਿਛਲੇ ਦਿਨਾਂ ਵਿੱਚ ਅਸੀਂ ਫੈਸਲਾ ਕੀਤਾ ਕਿ ਪੂਰੇ ਆਲ ਓਵਰ ਪੰਜਾਬ ਦੇ ਵਿੱਚ ਜਿਹੜੇ ਆ ਮੈਮੋਰੈਂਡਮ ਜਿਹੜੇ ਆ ਡਿਪਟੀ ਕਮਿਸ਼ਨਰ ਦੇ ਥਰੂ ਰਾਸ਼ਟਰਪਤੀ ਜੀ ਨੂੰ ਭੇਜਣੇ ਉਹਦੇ ਵਿੱਚ ਬੜੀਆਂ ਕ੍ਰੀਏ ਡਿਮਾਂਡ ਆ ਕਿ ਦੇਸ਼ ਨੂੰ ਆਜ਼ਾਦ ਹੋਏ 77 ਸਾਲ ਹੋ ਗਏ ਹਾਲੇ ਜਿਹੜੇ ਪਹਿਲੇ ਕਾਨੂੰਨ ਸੀ ਇੰਡੀਅਨ ਪੈਨਲ ਕੋਡ ਜਿਹੜੀ ਆ ਆਪੀਸੀ ਸੀ ਆਰਪੀਸੀ ਹਾਲੇ ਉਹ ਤਾਂ ਲੋਕਾਂ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਆਈ ਔਰ ਇਹ ਜਿਹੜਾ ਆ ਭਾਜਪੀ ਨੇ ਡਿਕਟੇਟਰਸ਼ਿਪ ਦੇ ਰਾਹੀਂ ਇਹ ਕਾਨੂੰਨ ਜਿਹੜੇ ਆ ਗਲਤ ਤਰੀਕੇ ਨਾਲ ਪਾਰਲੀਮੈਂਟ ਦੇ ਵਿੱਚ ਜਿਹੜੇ ਆ ਆਪਣੇ ਬੌਮਤ ਦਾ ਨਜਾਇਜ਼ ਫਾਇਦਾ ਉਠਾ ਕੇ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਆ ਉਹ ਪਾਸ ਕਰਾਈ ਸੀ ਲੋਕਾਂ ਦੀ ਉਹਦੇ ਵਿੱਚ ਕੋਈ opinion ਨਹੀਂ ਲਈ ਜਦ ਕਿ ਸੰਵਿਧਾਨ ਦੇ ਵਿੱਚ ਬੜੀ ਕਲੀਅਰ ਸੰਸ਼ੋਧਨ ਆ ਕਿ ਅਗਰ ਸਟੇਟ ਕੋਈ ਲਾਅ ਪਾਸ ਕਰਦੀ ਹੈ ਤਾਂ ਲੋਕਾਂ ਦੀ opinion ਲੈਣੀ ਪੈਂਦੀ ਇਹਨਾਂ ਨੇ ਕਦੇ ਵੀ ਸਟੇਕ ਹোল্ডার ਕਿਸੇ ਨੂੰ ਬਣਾਇਆ ਹੀ ਨਹੀਂ ਕਦੀ ਵੀ ਕਾਨੂੰਨ ਬਣਾਉਣ ਦੇ ਲਈ ਚਾਹੇ ਉਹ ਜਿਹੜੇ ਬਲੈਕ ਜਿਹੜੇ ਫਾਰਮਰ ਲਾਅ ਆਏ ਉਹ ਚ ਵੀ ਤੁਸੀਂ ਦੇਖਿਆ ਕਿ ਕਿਸਾਨਾਂ ਦੀ ਰਾਏ ਹੀ ਨਹੀਂ ਲਈ ਪਈ ਆ ਤੁਹਾਨੂੰ ਚੀਜ਼ਾਂ ਸ਼ੂਟ ਕਰਦੀਆਂ ਅਸੀਂ ਬਣਾਦੀਏ ਇਸੇ ਤਰ੍ਹਾਂ ਇਹ ਵੀ ਕਾਨੂੰਨ ਜਿਹੜੇ ਆ ਲੈ ਕੇ ਆਂਦੇ ਆ ਇਹ ਕਾਨੂੰਨ ਕੀ ਆ ਜਿਹੜੇ ਪਹਿਲੇ ਕਾਨੂੰਨ ਸੀ ਉਹ ਸਾਡੇ ਹਮਨ ਰਾਈਟਸ ਨੂੰ ਜਿਹੜੇ ਸਿਕਿਉਰ ਕਰਦੇ ਸਾਡੇ ਮਨੁੱਖ ਅਧਿਕਾਰਾਂ ਦੀ ਰੱਖਿਆ ਕਰਦੇ ਸੀ ਜਿਹੜੇ ਇਹ ਕਾਨੂੰਨ ਆ ਇਹ ਐਸਸੀਐਸਟੀ ਤੇ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਉਹਨਾਂ ਤੇ ਜ਼ੁਲਮ ਕਰਨ ਦੇ ਲਈ ਵੀ ਜੇ ਸਿੱਧੇ ਤਰੀਕੇ ਨਾਲ ਨਹੀਂ ਮੰਨਦੇ ਜੋ ਅਸੀਂ ਕਹਿੰਨੇ ਆ ਤਾਂ ਫਿਰ ਇਹਨਾਂ ਨੂੰ ਡੰਡੇ ਨਾ ਮਨਾਵਾਂਗੇ 80 ਸਾਲ ਹੋ ਗਏ ਆ ਭਾਰਤ ਦੇਸ਼ ਨੂੰ ਆਜ਼ਾਦ ਹੋਏ ਕੀ ਇਹਨਾਂ ਨੂੰ ਹੁਣ ਕੀ ਲੱਗਾ ਜਿਹੜਾ ਸੋਚ ਕੰਨੀ ਪਾ ਦੇ ਕਿ ਪਹਿਲੇ ਕਾਨੂੰਨ ਗਲਤ ਸੀਗੇ ਜਿਹੜੇ ਇਹਨੇ ਸਾਲ ਤੋਂ ਚੱਲੇ ਆ ਰਹੇ ਸੀ ਪੂਰੇ ਵਰਲਡ ਦੇ ਵਿੱਚ 1860 ਦਾ ਹੀ ਲਾਅ ਚੱਲਦਾ ਹੈ ਪੂਰੇ ਵਰਲਡ ਦੇ ਵਿੱਚ ਜਿਸ ਅੰਗਰੇਜ਼ ਗਵਰਨਮੈਂਟ ਨੇ ਕਾਨੂੰਨ ਬਣਾਏ ਸੀ ਉਹ ਅੱਜ ਵੀ ਇੰਗਲੈਂਡ ਦੇ ਵਿੱਚ ਬੜੇ ਰਲਾਈਬਲ ਲਾਅ ਨੇ ਔਰ ਉੱਥੇ ਸਭ ਤੋਂ ਜ਼ਿਆਦਾ ਲਾਅ ਐਂਡ ਆਰਡਰ ਦੇਖੋ ਮੇਨਟੇਨ ਹੁੰਦਾ ਹੈ ਪੂਰੇ ਯੂਰਪ ਦੇ ਵਿੱਚ ਨੇ ਅਮਰੀਕਾ ਦੇ ਵਿੱਚ ਨੇ ਉੱਥੇ ਸਾਰੀਆਂ ਚੀਜ਼ਾਂ ਬੜੀਆਂ ਡਿਸਿਪਲਨ ਚ ਚੱਲ ਰਹੀਆਂ ਨੇ ਔਰ ਭਾਰਤ ਦਾ ਜਿਹੜਾ ਕ੍ਰਾਈਮ ਰੇਟ ਆ ਉਹ ਤਾਂ ਪਹਿਲਾਂ ਵੀ ਮੇਰਾ ਖਿਆਲ ਆ ਸਾਰੇ ਮੁਲਕਾਂ ਨਾਲੋਂ ਵੱਧ ਹੈਗਾ ਤੇ ਜੇ ਪਹਿਲੇ ਜਿਹੜੇ ਕਾਨੂੰਨ ਆ ਜਿਹੜੇ ਜ਼ਿਆਦਾ ਮਨੁੱਖ ਮਨੁੱਖਾਂ ਦੇ ਅਧਿਕਾਰਾਂ ਦੀ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੇ ਸੀ ਇਹ ਭਾਰਤ ਸਰਕਾਰ ਕਿੱਦਾਂ ਇਹ ਕਹਿ ਸਕਦੀ ਆ ਕਿ ਇਹ ਜਿਹੜੇ ਕਾਨੂੰਨ ਆ ਇਹ ਬਸਤੀਵਾਦੀ ਕਾਨੂੰਨਾਂ ਤੋਂ ਵਧੀਆ ਨੇ ਇੱਕ ਤਰੀਕਾ ਦੱਸਣ ਹਾਲੇ ਤੱਕ ਇਹਦੇ ਤੇ ਕੋਈ ਪਾਰਲੀਮੈਂਟ ਦੇ ਵਿੱਚ ਆਫੀਸ਼ਲ ਸਟੇਟਮੈਂਟ ਪੀਐਮ ਮੋਦੀ ਨੇ ਨਹੀਂ ਦਿੱਤੀ ਕੋਈ ਹੋਮ ਮਿਨਿਸਟਰ ਹਮੇਸ਼ਾ ਨਹੀਂ ਦਿੱਤੀ ਜਦ ਕਿ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਸੀਨੀਅਰ ਵਕੀਲਾ ਉਹਨਾਂ ਨੇ ਚਿੰਤਾ ਪ੍ਰਗਟ ਕੀਤੀਆਂ ਨੇ ਕਿ ਇਹ ਜਿਹੜੇ ਕਾਨੂੰਨ ਆ ਪੁਲਿਸ ਨੂੰ ਵੱਧ ਪਾਵਰਾਂ ਦਿੰਦੇ ਨੇ ਔਰ ਇਹਦੇ ਵਿੱਚ ਹੋਰ ਇੱਕ ਗੱਲ ਆ ਅੱਗੇ ਸੀ ਕਿ ਦੋਸ਼ੀ ਫੜ ਲਿਆ ਕੋਈ આરોપી ਫੜਿਆ ਪੁਲਿਸ ਨੇ ਉਹਨੂੰ ਵਿਦਨ ਟਾਈਮ 24 ਘੰਟੇ ਦੇ ਵਿੱਚ ਅਦਾਲਤ 'ਚ ਪੇਸ਼ ਕਰਕੇ ਅਦਾਲਤ ਦੀ ਪ੍ਰਾਪਰਟੀ ਬਣਾ ਦਿੱਤਾ ਜਾਂਦਾ ਇਹ ਤਾਂ ਅਦਾਲਤ ਤੋਂ ਰਿਮਾਂਡ ਮੰਗਿਆ ਕੋਣ ਇਸ ਕਾਨੂੰਨ ਦੇ ਤਹਿਤ ਪੁਲਿਸ ਨੂੰ ਇਹ ਅਧਿਕਾਰ ਦਿੰਦਾ ਕਿ ਤੁਸੀਂ ਦੋਸ਼ੀ ਨੂੰ ਫੜ ਕੇ ਉਹਦੀ ਇੰਟਰੋਗੇਟ ਜਿੰਨੇ ਮਰਜ਼ੀ ਦਿਨ ਕਰ ਸਕਦੇ ਆ ਅੰਨਾ ਤੁਹਾਨੂੰ ਕੋਈ ਨਹੀਂ ਪੁੱਛੇਗਾ ਸੋ ਇਹ ਮੈਨੂੰ ਲੱਗਦਾ ਕਿ ਇਹ ਜਿਹੜਾ ਕਾਲਾ ਦੌਰ ਪੰਜਾਬ 'ਚ ਰਿਹਾ ਉਹਨਾਂ ਨੂੰ ਵੀ ਇਹ ਕਾਨੂੰਨ ਯਾਦ ਕਰਾਉਣਗੇ ਤੇ ਘਟ ਗਿਣਤੀਆਂ ਤੇ ਵੱਧ ਜ਼ੁਲਮ ਹੋਣਗੇ ਦੂਜਾ ਜਿਹੜਾ ਆ ਅਸੀਂ ਇੱਕ ਜਿਹੜਾ ਮੈਮੋਰੈਂਡਮ 'ਚ ਹੋਰ ਚੀਜ਼ ਐਡ ਕੀਤੀ ਆ ਉਹ ਹੈਗਾ ਜੂਪੀ ਦੇ ਵਿੱਚ ਜੂਪੀ 'ਚ ਵੀ ਜਿਹੜਾ ਅਦਿੱਤਿਆ ਨਾ ਜੋਗੀ ਆ ਉਹ ਡੈਮੋਕ੍ਰੇਟ ਦੇ ਕਿਹਨਾ ਸੀਐਮ ਨਹੀਂ ਆ ਉਹਨੂੰ ਹੁਣ ਬਲਡੋਜ਼ਰ ਸੀਐਮ ਕਹਿ ਰਹੇ ਨੇ ਠੱਕੇਸ਼ਾਈ ਵਾਲਾ ਕਰਨ ਵਾਲਾ ਸੀਐਮ ਤੇ ਉਹਦੇ ਰਾਜ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਉੱਥੇ ਘੱਟ ਗਿਣਤੀਆਂ ਤੇ ਜ਼ੁਲਮ ਹੋ ਰਹੇ ਆ ਔਰ ਹੁਣ ਉਹਨਾਂ ਦੋ ਨਵੇਂ ਕਾਨੂੰਨ ਉੱਥੇ ਵੀ ਲਿਆਂਦੇ ਜੁਪੀ ਇੱਕ ਲਿਆਂਦਾ ਅਵੈ ਧਰਮ ਪਰਿਵਰਤਨ ਦੇਖੋ ਜਿਹੜਾ ਆਰਟੀਕਲ 25 A ਆ ਉਹ ਕਿਸੇ ਵੀ ਇੰਡੀਵਿਜੂਅਲ ਬੰਦੇ ਨੂੰ ਕਿਸੇ ਵੀ ਧਰਮ ਨੂੰ ਮੰਨਣ ਦੀ ਪੂਰੀ ਆਜ਼ਾਦੀ ਦਿੰਦਾ ਉਹਨੂੰ ਆਪਣੇ ਵਿਚਾਰ ਪੇਸ਼ ਕਰਨ ਦੀ ਆਜ਼ਾਦੀ ਦਿੰਦਾ ਉਹਨੂੰ ਆਪਣੇ ਆਸਤਾ ਦੇ ਮੁਤਾਬਕ ਕਿਤੇ ਵੀ ਜਾਣ ਦੀ ਜਲਦੀ ਦਿੰਦਾ ਪਰ ਇਹ ਬੰਨਣਾ ਚਾਹੁੰਦੇ ਆ ਮਨਸਾ ਕਲੀਅਰ ਆ ਹਿੰਦੂ ਰਾਸ਼ਟਰ ਦੀ ਇਹ ਤਿਆਰੀ ਕਰ ਰਹੇ ਆ ਹਿੰਦੂ ਰਾਸ਼ਟਰ ਦੀ ਵੀ ਅਸੀਂ ਇਹਨਾਂ ਦੇ ਪਹਿਲਾਂ ਕਾਨੂੰਨ ਲੈ ਕੇ ਆਈਏ ਤਾਂ ਕਿ ਬਾਅਦ ਵਿੱਚ ਇਹਨਾਂ ਨੂੰ ਔਖਾ ਨਾ ਹੋਵੇ ਅਸੀਂ ਇਹਨਾਂ ਨੂੰ ਆਦੀ ਬਣਾ ਲਈਏ ਇਹਨਾਂ ਗੱਲਾਂ ਤੇ ਉੱਥੇ ਕੀ ਹੋ ਰਿਹਾ ਰੋਜ਼ ਅवैध ਧਰਮ ਪਰਿਵਰਤਨ ਦੇ ਨਾਂ ਤੇ ਘੱਟ ਗਿਣਤੀਆਂ ਦੇ ਉੱਪਰ ਲਗਾਤਾਰ ਜ਼ੁਲਮ ਹੋ ਰਿਹਾ ਪੁਲਿਸ ਦਾ ਡੰਡਾ ਚੱਲ ਰਿਹਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਜਦ ਕਿ ਸੰਵਿਧਾਨੀ ਦੀ ਆਗਿਆ ਦਿੰਦਾ ਦੂਸਰਾ ਇੱਕ ਨਜੂਲ ਲੈਂਡ ਐਕਟ ਜਿਹਦੇ ਵਿੱਚ ਸੰਸ਼ੋਧਨ ਕੀਤਾ 1956 ਸੋਧਨ ਕੀਤਾ ਹੀ ਅੰਗਰੇਜ਼ ਸਰਕਾਰ ਨੇ ਨਜੂਲ ਜਿਹੜੀਆਂ ਜ਼ਮੀਨਾਂ ਸੀਗੀਆਂ ਜਿਹੜੇ ਸੁਤੰਤਰਤਾ ਸਨਾਨੀਆਂ ਨੇ ਜ਼ਮੀਨਾਂ ਕਬਜ਼ੇ ਚ ਲੈ ਲੈਂਦੇ ਸੀ ਅੰਗਰੇਜ਼ ਤੇ ਉਹ ਜ਼ਮੀਨਾਂ ਤੇ 1956 ਚ ਆਜ਼ਾਦ ਭਾਰਤ ਦੀ ਪਹਿਲੀ ਪਾਰਲੀਮੈਂਟ ਨੇ ਇਹ ਕਿਹਾ ਸੀ ਕਿ ਇਹ ਸੁਸਾਇਟੀਆਂ ਨੂੰ ਜ਼ਮੀਨਾਂ ਦੇ ਦਿੱਤੀਆਂ ਜਾਂ ਲੀਜ਼ ਤੇ ਪਰ ਹੁਣ ਕੀ ਆ ਹੁਣ ਜੋਗੀ ਕਹਿੰਦਾ ਵੀ ਇਹ ਜਿਹੜੀਆਂ ਨਜੂਮ ਲੈਂਡ ਦੀਆਂ ਜਿਹੜੀਆਂ ਜ਼ਮੀਨਾਂ ਇਹਦੀ ਲੀਜ਼ ਨਹੀਂ ਵਧਾਈ ਜਾਏਗੀ ਹੁਣ ਜੁਪੀ ਸਰਕਾਰ ਮਾਫੀਆ ਬਣਨਾ ਚਾਹੁੰਦੀ ਲੈਂਡ ਮਾਫੀਆ ਜ਼ਮੀਨਾਂ ਨੂੰ ਆਪਣੇ ਕਬਜ਼ੇ ਚ ਲੈ ਕੇ ਉਦੀ ਵਰਤੋਂ ਕਿੱਦਾਂ ਕਰਨੀ ਆ ਕਿਹਦੇ ਲਈ ਕਰਨੀ ਆ ਇਹਦਾ ਕੋਈ ਖੁਲਾਸਾ ਉਸ ਐਕਟ ਦੇ ਵਿੱਚ ਨਹੀਂ ਕੀਤਾ ਇਸ ਕਰਕੇ ਸਾਡੀ ਇਹ ਮੰਗ ਆ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ ਸਾਰੇ ਅੱਜ ਇੱਥੇ ਸਾਡੇ ਬੌਜਨ ਐਕਸ਼ਨ ਫਰੰਟ ਦੇ ਜਿੰਨੇ ਵੀ ਸੀਨੀਅਰ ਲੀਡਰ ਉਹ ਵੀ ਇੱਥੇ ਪਹੁੰਚੇ ਨੇ ਸਾਡੇ ਜਿੰਨੇ ਵੀ ਨਿਹੰਗ ਸਿੰਘ ਜਥੇਬੰਦੀਆਂ ਦੇ ਰਾਮਕੜੀਆ ਮਿਸਲ ਦੇ ਬਾਬਾ ਜੀ ਉਹ ਵੀ ਇੱਥੇ ਪਹੁੰਚੇ ਨੇ ਬਾਕੀ ਵੀ ਨਿਹੰਗ ਸਿੰਘ ਪਹੁੰਚੇ ਨੇ ਸਾਡੇ ਐਸਸੀ ਐਸਟੀ ਤੋਂ ਵੀ ਸਾਡੇ ਭਰਾ ਇੱਥੇ ਪਹੁੰਚੇ ਨੇ ਸਾਡੇ ਪਾਸਟ ਐਸੋਸੀਏਸ਼ਨ ਦੇ ਵੀ ਸਾਰੇ ਪਾਸਮਾਨ ਪਹੁੰਚੇ ਨੇ ਔਰ ਕ੍ਰਿਸਚਨ ਨੈਸ਼ਨਲ ਫੰਡ ਦੇ ਵੀ ਸਾਰੇ ਨੁਮਾਇੰਦੇ ਅਸੀਂ ਮਿਲ ਕੇ ਭਾਈਚਾਰਾ ਬਣਾ ਕੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ ਰਾਸ਼ਟਰਪਤੀ ਦੇ ਨਾਮ ਕਿ ਇਹਨਾਂ ਨੂੰ ਤੁਰੰਤ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ ਔਰ ਪਹਿਲਾਂ ਵਾਲੀ ਸਥਿਤੀ ਜਿਹੜੀ ਆ ਜੁਪੀ ਜੀ ਵੀ ਜਿਹੜੀ ਆ ਬਹਾਲ ਕੀਤੀ ਜਾਵੇ ਔਰ ਦੇਸ਼ ਵਿੱਚ ਵੀ ਤਾਂ ਕਿ ਲੋਕਾਂ ਦੇ ਅਧਿਕਾਰਾਂ ਦਾ ਹਨ ਨਾ ਹੋ ਸੋ ਵਾਹਿਗੁਰੂ ਜੀ ਕੀ ਫਤਿਹ ਹੁਣ ਤੁਹਾਡੇ ਸਾਹਮਣੇ ਆਪਣੇ ਲਾਰੈਂਸ ਚੌਧਰੀ ਜੀ ਬਹੁਤ ਹੀ ਤਰੀਕੇ ਦੇ ਨਾਲ ਉਹਨਾਂ ਤੁਹਾਨੂੰ ਸਮਝਾਇਆ ਅਸੀਂ ਜ਼ਿਆਦਾ ਨਹੀਂ ਬੋਲਾਂਗੇ ਅਸੀਂ ਬੋਲਾਂਗੇ ਕਿ ਜਿਹੜੇ ਕਾਨੂੰਨ ਨਵੇਂ ਬਣਾਈ ਜਾਂਦੇ ਆ ਔਰ ਕਿਸਾਨਾਂ ਵਾਸਤੇ ਜਿਹੜੇ ਇਹ ਧੱਕਾਸ਼ਾਹੀ ਹੁੰਦੀ ਆ ਔਰ ਜਿਹੜਾ ਦੂਸਰਾ ਕੋਈ ਧੱਕਾਸ਼ਾਹੀ ਹੁੰਦੀ ਆ ਇਹ ਨਵੇਂ ਕਾਨੂੰਨ ਜਿਹੜੇ ਬਣਾਏ ਜਾਂਦੇ ਆ ਉਹਨਾਂ ਦੇ ਸਰਕਾਰ ਨੂੰ ਇਹ ਚਾਹੀਦਾ ਵੀ ਕਿਸੇ ਨਾਲ ਤਸ਼ੱਦਦ ਨਾ ਹੋਵੇ ਜਿਹੜਾ ਐਸਸੀ ਭਾਈਚਾਰਾ ਬੀਸੀ ਭਾਈਚਾਰਾ ਕੋਈ ਵੀ ਭਾਈਚਾਰਾ ਆ ਇਹ ਸਭ ਸਾਂਝੇ ਆ ਇਹ ਸਾਰੇ ਸਾਂਝੇ ਰਹਿਣੇ ਚਾਹੀਦੇ ਆ ਸਾਂਝੀ ਇਹ ਬਾਤ ਆ ਨੂੰ ਇੱਕ ਅਸੀਂ ਸੰਦੇਸ਼ ਦਿੰਨੇ ਆ ਵੀ ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਭਾਈ हम नहीं चंगे बुरा नहीं कोई। इस कोके असी ज्यादा कुछ न कहते हुए वाहीगुरु जी का खालसा वाह देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप